ਜਦੋਂ ਬਰਸਾਤਾਂ ਦਾ ਮੌਸਮ ਸ਼ੁਰੂ ਹੁੰਦਾ ਹੈ, ਤਾਂ ਬਰਸਾਤਾਂ ਦੇ ਸਮੇਂ ਦੇ ਵਿੱਚ ਡੈਮਾਂ ਦੇ ਵਿੱਚ ਪਾਣੀ ਵੀ ਆਉਣਾ ਹੁੰਦਾ ਹੈ ਤੇ ਕਿਤੇ ਨਾ ਕਿਤੇ ਮਨਾਂ ਦੇ ਵਿੱਚ ਲੋਕਾਂ ਦੇ ਇਹ ਗੱਲ ਹੁੰਦੀ ਹੈ ਕਿ ਕਿਤੇ ਹੜ੍ਹ ਦੀ ਸਥਿਤੀ ਨਾ ਬਣ ਜਾਵੇ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਰਿਵਿਊ ਕੀਤਾ ਤੇ ਉਸ ਮੁਤਾਬਕ ਅੱਜ ਦੀ ਤਾਰੀਖ ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਖਤਰਾ ਕਿਸੇ ਪਾਸੇ ਨਹੀਂ ਹੈ। ਜੋ ਡੈਮਾਂ ਦੀ ਸਥਿਤੀ ਹੈ, ਉਹ ਅੱਜ ਭਾਖੜਾ ਡੈਮ ਦੇ ਵਿੱਚ ਜੋ ਪਾਣੀ ਦਾ ਲੈਵਲ ਹੈ, ਉਹ 1618.38 ਫੁੱਟ ਹੈ। ਭਾਖੜਾ ਡੈਮ ਦੀ ਜਿਹੜੀ ਕਪੈਸਿਟੀ ਹੈ, ਉਹ 1680 ਫੁੱਟ ਦੀ ਕਪੈਸਿਟੀ ਹੈ। 1685 ਤੱਕ ਵੀ ਉਹਨੂੰ ਲੈ ਕੇ ਜਾਇਆ ਜਾ ਸਕਦਾ ਹੈ। ਸੋ ਅੱਜ 1618.38 ਫੁੱਟ ਪਾਣੀ ਹੈ ਜਿਹੜਾ ਉਹ ਭਾਖੜਾ ਡੈਮ ਦੇ ਵਿੱਚ ਹੈ ਤੇ ਪੌਂਗ ਡੈਮ ਦੇ ਵਿੱਚ 1346.15 ਫੁੱਟ ਹੈ ਜਿਹੜਾ ਪਾਣੀ ਉਹ ਪੌਂਗ ਡੈਮ ਦੇ ਵਿੱਚ ਹੈ ਤੇ ਜਿਹੜੀ ਉਹਦੀ ਕਪੈਸਿਟੀ ਹੈ, ਉਸ ਤੋਂ 30.78 ਜਿਹੜਾ ਫੁੱਟ ਹੈ ਉਹ ਪਾਣੀ ਹਾਲੇ ਘੱਟ ਹੈ। ਤੇ ਇਸੇ ਤਰ੍ਹਾਂ ਰਣਜੀਤ ਸਾਗਰ ਡੈਮ ਦੇ ਵਿੱਚ 54 ਫੁੱਟ ਹੈ ਜਿਹੜਾ ਉਹ ਕਪੈਸਿਟੀ ਤੋਂ ਲੈਸ ਹੈ। ਸੋ ਕਹਿਣ ਤੋਂ ਭਾਵ ਕਿ ਤਿੰਨੇ ਡੈਮਾਂ ਦੇ ਵਿੱਚ ਪਾਣੀ ਦਾ ਲੈਵਲ ਹਾਲੇ ਬਹੁਤ ਘੱਟ ਹੈ ਤੇ ਫਲੱਡ ਦੀ ਕੋਈ ਸਥਿਤੀ ਕਿਸੇ ਦੂਰ ਦੂਰ ਤੱਕ ਨਜ਼ਰ ਨਹੀਂ ਆ ਰਹੀ ਹੈ। 276 ਕਰੋੜ ਰੁਪਈਆ ਜਿਹੜਾ ਉਹ ਹੜ੍ਹਾਂ ਦੀ ਰੋਕਥਾਮ ਦੇ ਲਈ ਅਗਾਊਂ ਪ੍ਰਬੰਧਾਂ ਵਜੋਂ ਅਸੀਂ ਉਹ ਖਰਚਿਆ। 8,76,000 ਈਸੀ ਬੈਗ ਨੇ ਜਿਹੜੇ ਖਾਲੀ ਬੈਗ ਉਹ ਰੱਖੇ ਆ ਤੇ ਜਿਹਦੇ ਵਿੱਚੋਂ 3,24,000 ਹੈ ਜਿਹੜੇ ਉਹ ਬੈਗ ਮਿੱਟੀ ਦੇ ਭਰ ਕੇ ਰੱਖੇ ਹੋਏ ਆ ਨੇ। ਤੇ ਇੱਕ ਜੰਬੋ ਬੈਗ ਜਿਹੜੇ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਦੇ ਨਾਲ ਨਜਿੱਠਣ ਲਈ ਜੰਬੋ ਬੈਗ ਦਾ ਪ੍ਰਬੰਧ ਕੀਤਾ ਗਿਆ। ਸੋ 10,300 ਜੰਬੋ ਬੈਗ ਹੈ ਜਿਹੜਾ ਉਹ ਸਰਕਾਰ ਨੇ ਖਰੀਦਿਆ ਤੇ ਉਹ ਜੰਬੋ ਬੈਗ ਨੇ ਜਿਹੜੇ ਉਹ ਬੜੇ ਵੱਡੇ ਆ। ਸੋ ਜੇ ਕਿਤੇ ਬਰੀਚ ਦੀ ਗੱਲ ਆ ਜਾਂਦੀ ਹੈ ਤਾਂ ਉਹ ਇਕੱਠੇ 10 ਬੈਗ ਸਿੱਟ ਤੇ ਤੋਂ ਇਕੱਠੇ ਪਾਣੀ ਨੂੰ ਸੰਭਾਲ ਲੈਂਦੇ ਆ। ਸੋ ਉਹ ਜੰਬੋ ਬੈਗਾਂ ਦਾ ਜਿਹੜਾ ਹੈ ਉਹ ਅਰੇਂਜਮੈਂਟ ਅਸੀਂ ਕੀਤਾ।